ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਨੀ ਕਾਲੋ, ਨੀ ਕਾਲੋ, ਨੀ ਕੁੜੇ ਸੁਣ ਲਿਆ ਕਰ, ਇੱਕ ਵਾਰ ਵਿੱਚ ਕਿੰਨੀਆਂ ਆਵਾਜ਼ਾਂ ਮਾਰਨੀਆਂ ਪੈਂਦੀਆਂ ਨੇ ਤੈਨੂੰ, ਫੇਰ ਵੀ ਨਹੀਂ ਸੁਣਦੀ। ਇਸ ਲਈ ਨਹੀਂ ਸੁਣਦੀ ਮੈਂ ਮਾਂ ਜੀ, ਕਿਉਂਕਿ ਮੇਰਾ ਨਾਂ ਕਾਲੋ ਨਹੀਂ ਹੈਗਾ। ਕਿੰਨੀ ਵਾਰ ਕਿਹਾ ਕਿ ਮੈਨੂੰ ਮੇਰਾ ਨਾਂ ਜੀਤੋ ਨਾਲ ਬੁਲਾਇਆ ਕਰੋ। ਵੱਡੀ ਆਈ ਕਿ ਜੀਤੋ ਨਾਂ ਨਾਲ ਬੁਲਾਇਆ ਕਰੋ। ਨੀ ਜਿਹੋ ਜਿਹੀ ਤੇਰੀ ਸ਼ਕਲ ਐ, ਉਹੋ ਜਿਹੇ ਨਾਂ ਨਾਲ ਹੀ ਬੁਲਾਊ। ਮੈਂ ਤਾਂ ਜਮਾਂ ਹੀ ਉਲਟੇ ਤਵੇ ਵਾਂਗ ਤਾਂ ਤੇਰਾ ਕਾਲਾ ਰੰਗ ਐ, ਉੱਪਰ ਦੀ ਨਾ ਨੈਣ ਨਕਸ਼ ਤੇਰਾ ਚੱਜ ਦੇ, ਆਹੀ ਨਾਂ ਵਧੀਆ ਤੇਰਾ ਕਾਲੋ, ਚੰਗੀ ਤਰ੍ਹਾਂ ਸੁਣ ਤੇ ਸਮਝ ਲੈ। ਪਰ ਮਾਂ ਜੀ, ਇਹਦੇ ਵਿੱਚ ਮੇਰੀ ਕੀ ਗਲਤੀ ਹੈ ਜੇ ਮੇਰਾ ਰੰਗ ਕਾਲਾ ਹੈ ਤਾਂ? ਨੀ ਤੇਰੀ ਗਲਤੀ ਕੋਈ ਨਾ, ਗਲਤੀ ਤਾਂ ਸਾਰੀ ਮੇਰੇ ਘਰ ਵਾਲੇ ਦੀ ਹੈ, ਜਿਹੜਾ ਜਾ ਕੇ ਤੈਨੂੰ ਸ਼ਗਨ ਪਾ ਕੇ ਆਇਆ। ਮੇਰੇ ਪੁੱਤ ਦੇ ਲੜ ਲਾ ਤੀ ਤੂੰ। ਨੀ ਕਿਤੇ ਮੈਂ ਗਈ ਹੁੰਦੀ ਤੈਨੂੰ ਦੇਖਣ, ਮੈਂ ਤਾਂ ਤੇਰਾ ਪਰਛਾਵਾਂ ਵੀ ਨਾ ਪੈਣ ਦਿੰਦੀ ਆਪਣੇ ਪੁੱਤ 'ਤੇ। ਆਹ ਤਾਂ ਰੀਤਾਂ ਬਣੀਆਂ ਹੋਈਆਂ ਕਿ ਔਰਤਾਂ ਜਾਂਦੀਆਂ ਨਹੀਂ, ਬਈ ਬੰਦੇ ਆਪ ਹੀ ਦੇਖ ਆਉਂਦੇ ਆ, ਔਰਤ ਨੂੰ ਤਾਂ ਕਿਸੇ ਕੰਮ ਵਿੱਚ ਨਹੀਂ ਬੋਲਣ ਦਿੰਦੇ, ਆਪੇ ਜਾ ਕੇ ਵਿਆਹ ਲਿਆਉਂਦੇ ਆ। ਨੀ ਮੈਂ ਤਾਂ ਤੈਨੂੰ ਦੇਖਿਆ ਹੀ ਉਦੋਂ ਸੀ ਜਦੋਂ ਡੋਲੀ ਵਿੱਚੋਂ ਉਤਰਾ ਉਤਾਰਿਆ ਸੀ ਤੈਨੂੰ। ਮੇਰੇ ਵੱਸ ਚੱਲਦਾ ਤਾਂ ਤੈਨੂੰ ਉਨੀ ਪੈਰੀਂ ਵਾਪਸ ਭੇਜ ਦਿੰਦੀ ਤੇਰੇ ਪੇਕੇ। ਉੱਪਰੋਂ ਆਹ ਤਿੰਨ ਤਿੰਨ ਕੁੜੀਆਂ ਜੰਮ ਦਿੱਤੀਆਂ, ਪੋਤੇ ਦਾ ਮੂੰਹ ਦੇਖਣ ਨੂੰ ਤਰਸ ਗਈ ਮੈਂ। ਉਹ ਤਾਂ ਸ਼ੁਕਰ ਹੈ ਕਿ ਕੁੜੀਆਂ ਤੇਰੇ ਵਰਗੀਆਂ ਨਹੀਂ ਐ, ਤਿੰਨੋਂ ਗੋਰੀਆਂ ਐ, ਰੰਗ ਦੀਆਂ ਦੁੱਧ ਚਿੱਟੀਆਂ, ਮੇਰੇ ਪੁੱਤ ਵਰਗੀਆਂ। ਨੀ ਇਸ ਵਾਰੀ ਪੋਤੇ ਦਾ ਮੂੰਹ ਦਿਖਾ ਦੀਂ, ਕਿਤੇ ਇਸ ਵਾਰੀ ਵੀ ਚੌਥੀ ਕੁੜੀ ਨਾ ਜੰਮ ਦਈਂ। ਨੀ ਜਾ ਹੁਣ, ਮੇਰੇ ਸਿਰ 'ਤੇ ਕਿਉਂ ਖੜ੍ਹੀ ਐਂ? ਜਾ ਕੇ ਪਾਣੀ ਗਰਮ ਕਰ ਦੇ ਮੇਰੇ ਨਹਾਉਣ ਲਈ, ਮੈਂ ਗਿਆਨ ਕੌਰ ਘਰੇ ਅਖੰਡ ਪਾਠ 'ਤੇ ਜਾਣਾ। ਜੀਤੋ ਵਿਚਾਰੀ ਇੰਨੀਆਂ ਗੱਲਾਂ ਸੁਣ ਕੇ ਉੱਥੋਂ ਚਲੀ ਜਾਂਦੀ ਹੈ। ਉਹਨਾਂ ਨੂੰ ਆਪਣੀ ਸੱਸ ਦੀਆਂ ਕਹੀਆਂ ਗੱਲਾਂ ਟੀਸ ਵਾਂਗ ਚੁੱਭਦੀਆਂ, ਫਿਰ ਵੀ ਉਹ ਸੁਣਦੀ ਰਹਿੰਦੀ ਹੈ। ਉਹਨੂੰ ਆਪਣੀ ਮਾਂ ਦੀਆਂ ਗੱਲਾਂ ਯਾਦ ਆ ਜਾਂਦੀਆਂ ਕਿ ਕਦੇ ਸੱਸ ਮੂਹਰੇ ਬੋਲਣਾ ਨਹੀਂ, ਉਹਨੂੰ ਆਪਣੀ ਮਾਂ ਸਮਝੀਂ ਅਤੇ ਸਾਰੀਆਂ ਗੱਲਾਂ ਮੰਨਣੀਆਂ। ਉਹ ਸੋਚਦੀ ਹੈ ਕਿਵੇਂ ਵਿਆਹ ਤੋਂ ਦੂਜੇ ਦਿਨ ਮੂੰਹ ਦਿਖਾਈ ਦੀ ਰਸਮ ਲਈ ਵੀ ਉਸਦੀ ਸੱਸ ਨੇ ਮਨ੍ਹਾ ਕਰ ਦਿੱਤਾ ਸੀ, ਲੇਕਿਨ ਉਸਦਾ ਸਹੁਰਾ ਸਾਹਿਬ ਬੜੇ ਸਾਊ ਸੁਭਾਅ ਦੇ ਅਤੇ ਨਿਮਰਤਾ ਵਾਲੇ ਇਨਸਾਨ ਸੀ। ਜੀਤੋ ਨੂੰ ਤਾਂ ਆਪਣੀ ਧੀ ਹੀ ਮੰਨਦੇ ਸੀ। ਉਹਨਾਂ ਦੇ ਕਹਿਣ 'ਤੇ ਮੂੰਹ ਦਿਖਾਈ ਦੀ ਰਸਮ ਹੋਈ ਸੀ। ਕੁਝ ਕੁ ਗੁਆਂਢਣਾਂ ਦੀਆਂ ਔਰਤਾਂ ਨੇ ਤਾਂ ਜੀਤੋ ਦੀ ਸੱਸ ਦਾ ਗੱਲਾਂ ਵਿੱਚ ਬਹੁਤ ਮਜ਼ਾਕ ਵੀ ਉਡਾਇਆ, ਜਿਸ ਕਰਕੇ ਉਹਦੀ ਸੱਸ ਉਹਨੂੰ ਹੋਰ ਜ਼ਿਆਦਾ ਨਾਪਸੰਦ ਕਰਦੀ ਸੀ ਅਤੇ ਹਰ ਵੇਲੇ ਉਹਨੂੰ ਗੁੱਸਾ ਕਰਦੀ ਰਹਿੰਦੀ ਅਤੇ ਉਹਨੂੰ ਕਾਲੋ ਕਹਿ ਕੇ ਹੀ ਬੁਲਾਉਣ ਲੱਗੀ। ਜੀਤੋ ਨੇ ਕਈ ਵਾਰ ਟੋਕਿਆ ਵੀ, ਪਰ ਉਹ ਅੱਗੋਂ ਦੀ ਹੋਰ ਚਾਰ ਗੱਲਾਂ ਸੁਣਾ ਦਿੰਦੀ। ਇੰਨੇ ਨੂੰ ਫੇਰ ਉਹਨੂੰ ਨੀ ਕਾਲੋ, ਨੀ ਕਾਲੋ ਆਵਾਜ਼ ਸੁਣਾਈ ਦਿੱਤੀ ਅਤੇ ਉਹ ਗਰਮ ਪਾਣੀ ਲੈ ਕੇ ਗਈ ਆਪਣੀ ਸੱਸ ਨੂੰ ਦੇਣ ਵਾਸਤੇ। ਉਹਦੀ ਸੱਸ ਨਹਾ ਕੇ ਤਿਆਰ ਹੋ ਕੇ ਚਲੀ ਜਾਂਦੀ ਹੈ ਗੁਆਂਢੀਆਂ ਦੇ ਘਰੇ ਭੋਗ ਜੀਤੋ ਵੀ ਘਰ ਦੇ ਕੰਮਾਂ ਵਿੱਚ ਲੱਗ ਜਾਂਦੀ। ਕੰਮ ਕਰਦੇ ਕਰਦੇ ਉਹ ਸੋਚਦੀ ਹੈ ਕਿ ਪੇਕੇ ਘਰੇ ਕਿੰਨਾ ਲਾਡ ਤੇ ਪਿਆਰ ਮਿਲਦਾ ਸੀ। ਉਹਦੀ ਮਾਂ ਤੇ ਬਾਪੂ ਨੇ ਕਦੇ ਉਹਦੇ ਰੰਗ ਨੂੰ ਲੈ ਕੇ ਕੁਝ ਨਹੀਂ ਕਿਹਾ, ਬਲਕਿ ਕਿੰਨੀ ਸਿਆਣੀ ਤੇ ਸਮਝਦਾਰ ਸਮਝਦੇ ਸੀ ਉਹਨੂੰ ਤੇ ਉਹਦੇ ਤੇ ਛੋਟੇ ਉਹਦੇ ਭੈਣ ਭਰਾ ਨੂੰ ਉਹਦਾ ਵਰਗਾ ਬਣਨ ਲਈ ਕਹਿੰਦੇ। ਜੀਤੋ ਦਸ ਕਲਾਸਾਂ ਪੜ੍ਹੀ ਸੀ, ਜੋ ਕਿ ਉਸ ਸਮੇਂ ਵੱਡੀ ਗੱਲ ਸੀ, ਕਿਉਂਕਿ ਉਸ ਸਮੇਂ ਕੁੜੀਆਂ ਦੀ ਪੜ੍ਹਾਈ ਨੂੰ ਬਹੁਤ ਤਰਜੀਹ ਨਹੀਂ ਦਿੱਤੀ ਜਾਂਦੀ ਸੀ। ਨਾਲੇ ਉਹਨਾਂ ਨੇ ਆਪਣੀ ਮਾਂ ਤੋਂ ਘਰ ਦੇ ਸਾਰੇ ਕੰਮ ਸਿੱਖੇ ਸੀ। ਸੁਭਾਅ ਦੀ ਵੀ ਬਹੁਤ ਚੰਗੀ ਸੀ ਜੀਤੋ, ਸਾਰਿਆਂ ਨਾਲ ਬਹੁਤ ਨਿਮਰਤਾ ਨਾਲ ਬੋਲਦੀ ਸੀ। ਪੇਕੇ ਘਰ ਉਹ ਸਿਲਾਈ ਦਾ ਕੰਮ ਕਰਦੀ ਸੀ ਤੇ ਵਿਆਹ ਤੋਂ ਬਾਅਦ ਸਹੁਰੇ ਘਰ ਆ ਕੇ ਵੀ ਉਹ ਆਪਣੇ ਪਤੀ ਨਾਲ ਸਿਲਾਈ ਦਾ ਕੰਮ ਕਰਨ ਲੱਗੀ, ਕਿਉਂਕਿ ਉਸਦਾ ਪਤੀ ਜੋਗਿੰਦਰ ਤੇ ਸਹੁਰਾ ਸਾਹਿਬ ਦਰਜੀ ਸਨ ਤੇ ਸ਼ਹਿਰ ਦੇ ਕਿਸੇ ਦੀ ਦੁਕਾਨ 'ਤੇ ਕੰਮ ਕਰਦੇ ਸਨ। ਇਸ ਤਰ੍ਹਾਂ ਉਹ ਕੁਝ ਕੱਪੜੇ ਘਰ ਲੈ ਕੇ ਆਉਂਦੇ ਤਾਂ ਜੀਤੋ ਵੀ ਉਹਨਾਂ ਨਾਲ ਕੰਮ ਕਰਵਾ ਦਿੰਦੀ। ਇਸ ਤਰ੍ਹਾਂ ਉਹਨਾਂ ਦਾ ਕੰਮ ਸੌਖਲਾ ਹੋ ਜਾਂਦਾ। ਸ਼ੁਰੂ ਸ਼ੁਰੂ ਵਿੱਚ ਤਾਂ ਜੋਗਿੰਦਰ ਵੀ ਉਹਨੂੰ ਨਾ ਪਸੰਦ ਕਰਦਾ ਸੀ, ਪਰ ਹੌਲੀ ਹੌਲੀ ਜੀਤੋ ਨੇ ਆਪਣੇ ਚੰਗੇ ਸੁਭਾਅ ਨਾਲ ਉਹਦਾ ਦਿਲ ਜਿੱਤ ਲਿਆ ਸੀ। ਹੁਣ ਜੀਤੋ ਫਿਰ ਤੋਂ ਮਾਂ ਬਣਨ ਵਾਲੀ ਸੀ। ਉਹਦੀ ਸੱਸ ਨੇ ਇੱਕੋ ਗੱਲ ਫੜੀ ਹੋਈ ਕਿ ਇਸ ਵਾਰੀ ਮੁੰਡੇ ਦਾ ਹੀ ਮੂੰਹ ਦੇਖਣਾ ਹੈ। ਜੀਤੋ ਦਾ ਪੂਰਾ ਟਾਈਮ ਚੱਲਦਾ ਸੀ ਤੇ ਉਹ ਇਹੋ ਸੋਚਦੀ ਰਹਿੰਦੀ ਕਿ ਜੇ ਇਸ ਵਾਰ ਵੀ ਕੁੜੀ ਹੋ ਗਈ ਤਾਂ ਮਾਂ ਜੀ ਨੇ ਤਾਂ ਮੈਨੂੰ ਚੈਨ ਨਾਲ ਜਿਉਣ ਨਹੀਂ ਦੇਣਾ। ਹਾਲਾਂਕਿ ਉਹਨੂੰ ਕੋਈ ਫਰਕ ਨਹੀਂ ਸੀ ਧੀ ਤੇ ਮੁੰਡੇ ਵਿੱਚ। ਆਪਣੀ ਸੱਸ ਦੀਆਂ ਗੱਲਾਂ ਉਹਨੂੰ ਨਹੀਂ ਭੁੱਲਦੀਆਂ, ਉਹ ਸੋਚਦੀ ਰਹਿੰਦੀ। ਅੱਜ ਉਹ ਸਮਾਂ ਵੀ ਆ ਗਿਆ ਜਦੋਂ ਜੋਗਿੰਦਰ ਜਾ ਕੇ ਦਾਈ ਨੂੰ ਬੁਲਾ ਕੇ ਲਿਆਇਆ। ਜੀਤੋ ਬਹੁਤ ਤਕਲੀਫ ਵਿੱਚ ਸੀ, ਉੱਤੋਂ ਉਹਦੀ ਸੱਸ ਦੀਆਂ ਗੱਲਾਂ ਉਹਦੇ ਕੰਨਾਂ ਵਿੱਚ ਗੂੰਜਦੀਆਂ। ਥੋੜ੍ਹੇ ਸਮੇਂ ਬਾਅਦ ਦਾਈ ਕਮਰੇ 'ਚੋਂ ਬਾਹਰ ਆਈ ਤੇ ਮੁੰਡਾ ਹੋਣ ਦੀਆਂ ਵਧਾਈਆਂ ਦਿੱਤੀਆਂ। ਸਾਰੇ ਘਰ ਵਿੱਚ ਖੁਸ਼ੀ ਦਾ ਮਾਹੌਲ ਹੋ ਗਿਆ। ਜੀਤੋ ਦੀ ਸੱਸ ਤੋਂ ਪੋਤਾ ਹੋਣ ਦੀ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ। ਉਸਨੇ ਪੋਤਾ ਹੋਣ ਦੀ ਖੁਸ਼ੀ ਵਿੱਚ ਸਾਰੇ ਰਿਸ਼ਤੇਦਾਰਾਂ ਤੇ ਗੁਆਂਢ ਵਿੱਚ ਲੱਡੂ ਵੰਡੇ, ਦਾਵਤ ਕੀਤੀ। ਜੀਤੋ ਵੀ ਖੁਸ਼ ਸੀ ਕਿ ਉਸਦੀ ਸੱਸ ਪਹਿਲੀ ਵਾਰ ਇੰਨੀ ਖੁਸ਼ ਸੀ ਤੇ ਹੁਣ ਉਹ ਜੀਤੋ ਨੂੰ ਗੁੱਸਾ ਵੀ ਘੱਟ ਕਰਦੀ, ਪਰ ਨਾਮ ਉਹ ਕਾਲੋ ਹੀ ਬੁਲਾਉਂਦੀ। ਜੀਤੋ ਨੂੰ ਵੀ ਹੁਣ ਆਦਤ ਹੀ ਪੈ ਗਈ ਸੀ ਇਹ ਨਾਮ ਸੁਣਨ ਦੀ। ਹੌਲੀ ਹੌਲੀ ਸਮਾਂ ਬੀਤਣ 'ਤੇ ਇੱਕ ਨਾਮ ਵਿਚਲੀ ਜੋ ਕੁੜੱਤਣ ਸੀ, ਉਹ ਖਤਮ ਹੋਣ ਲੱਗੀ। ਜੀਤੋ ਨੂੰ ਵੀ ਹੁਣ ਮਹਿਸੂਸ ਹੋਣ ਲੱਗਾ ਕਿ ਉਹਦੀ ਸੱਸ ਉਹਨੂੰ ਕਾਲੋ ਕਹਿ ਕੇ ਤਾਂ ਬੁਲਾਉਂਦੀ ਹੈ, ਪਰ ਹੁਣ ਪਹਿਲਾਂ ਵਾਂਗ ਨਾ ਤਾਂ ਉਹਦੇ ਵਿੱਚ ਗੁੱਸਾ ਹੁੰਦਾ ਹੈ ਤੇ ਨਾ ਹੀ ਕੁੜੱਤਣ। ਫਿਰ ਇੱਕ ਦਿਨ ਉਹਦੀ ਸੱਸ ਦੀ ਬਹੁਤ ਤਬੀਅਤ ਖਰਾਬ ਹੋ ਗਈ, ਇੱਕਦਮ ਮੰਜੇ 'ਤੇ ਪੈ ਗਈ, ਜਮਾਂ ਢਿੱਲੀ ਪੈ ਗਈ। ਹੁਣ ਉਹਦੇ ਤੋਂ ਬਿਲਕੁਲ ਉੱਠਿਆ ਨਾ ਜਾਂਦਾ। ਜੀਤੋ ਉਹਦਾ ਬਹੁਤ ਧਿਆਨ ਰੱਖਦੀ ਤੇ ਬਹੁਤ ਸੇਵਾ ਕਰਦੀ। ਜੀਤੋ ਹਾਸੇ ਵਿੱਚ ਕਹਿੰਦੀ, ਮਾਂ ਜੀ ਜਲਦੀ ਠੀਕ ਹੋ ਜਾਓ, ਨਾਲੇ ਮੈਨੂੰ ਫਿਰ ਤੋਂ ਕਾਲੋ ਕਾਲੋ ਕਹਿ ਕੇ ਬੁਲਾਓ, ਬੜੇ ਦਿਨ ਹੋ ਗਏ ਬੁਲਾਇਆ ਨਹੀਂ ਤੁਸੀਂ। ਪਰ ਬਹੁਤ ਇਲਾਜ ਤੇ ਸੇਵਾ ਤੋਂ ਬਾਅਦ ਵੀ ਉਹ ਬਚ ਨਾ ਸਕੀ। ਆਖਰ ਰੱਬ ਨੂੰ ਪਿਆਰੀ ਹੋ ਗਈ। ਉਹਦੇ ਜਾਣ ਤੋਂ ਬਾਅਦ ਜੀਤੋ ਨੂੰ ਉਹਦੀ ਬਹੁਤ ਕਮੀ ਮਹਿਸੂਸ ਹੋਈ। ਕਿੰਨੀ ਵਾਰ ਤਾਂ ਉਹਨੂੰ ਕਾਲੋ ਕਾਲੋ ਦੀਆਂ ਆਵਾਜ਼ਾਂ ਉਹਦੀਆਂ ਕੰਨਾਂ ਵਿੱਚ ਗੂੰਜਦੀਆਂ, ਸੁਣਦੀਆਂ।